ਦੋਸਤੋ, ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਵਿੱਚ ਕੇਲੇ ਦੇਣ ਦਾ ਫੈਸਲਾ ਕੀਤਾ ਹੈ। ਇਹ ਚੰਗਾ ਫੈਸਲਾ ਹੈ, ਪਰ ਕੇਲਿਆਂ ਦੇ ਕੇਲਿਆਂ ਦਾ ਰੇਟ ਬਹੁਤ ਹਾਈ ਤੈਅ ਕੀਤਾ ਗਿਆ ਹੈ। ਦੂਜੇ ਪਾਸੇ Punjab ਵਿੱਚ ਬਹੁਤ ਹੀ ਵਧੀਆ ਇੱਕ ਫਲ ਕਿੰਨੋ ਹੈ, ਜੋ ਸਾਡੇ Punjab ਦੇ ਕਿਸਾਨਾਂ ਦਾ ਰੁਲ ਰਿਹਾ ਇਸ ਵੇਲੇ, ਜਿਸ ਵਿੱਚ ਵਿਟਾਮਿਨ ਸੀ ਬਹੁਤ ਭਰਪੂਰ ਮਾਤਰਾ ਵਿੱਚ ਹੈ। ਜੇ ਕਿਤੇ ਇਹਦੀ ਜਗ੍ਹਾ ਕਿੰਨੋ ਪੰਜ ਰੁਪਏ ਪ੍ਰਤੀ ਕਿੰਨੋ ਦੇ ਹਿਸਾਬ ਨਾਲ ਦੇ ਕੇ ਕਿਸਾਨਾਂ ਦਾ ਕਿੰਨੋ ਸਪਲਾਈ ਕੀਤਾ ਜਾਏ, ਤਾਂ ਸਾਡੇ ਆਪਣੇ ਕਿਸਾਨਾਂ ਨੂੰ ਇਹਦਾ ਲਾਭ ਮਿਲੇਗਾ ਔਰ ਬੱਚਿਆਂ ਨੂੰ ਨੂੰ ਹੋਰ ਪੌਸ਼ਟਿਕ ਖੁਰਾਕ ਮਿਲੇਗੀ, ਕੇਲੇ ਨਾਲੋਂ ਕਿਤੇ ਵਧੀਆ ਖੁਰਾਕ ਮਿਲੇਗੀ। ਇਸ ਲਈ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਉਹ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰੇ। ਵਧੀਆ ਫੈਸਲਾ ਕੀਤਾ ਫਲ ਦੇਣ ਦਾ, ਪਰ Punjab ਦਾ ਫਲ ਦੇ ਕੇ Punjab ਦੇ ਕਿਸਾਨਾਂ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ। ਦੋਸਤੋ, ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਵਿੱਚ ਕੇਲੇ ਦੇਣ ਦਾ ਫੈਸਲਾ ਕੀਤਾ ਹੈ। ਇਹ ਚੰਗਾ ਫੈਸਲਾ ਹੈ, ਪਰ ਕੇਲਿਆਂ ਦੇ ਕੇਲਿਆਂ ਦਾ ਰੇਟ ਬਹੁਤ ਹਾਈ ਤੈਅ ਕੀਤਾ ਗਿਆ ਹੈ। ਦੂਜੇ ਪਾਸੇ Punjab ਵਿੱਚ ਬਹੁਤ ਹੀ ਵਧੀਆ ਇੱਕ ਫਲ ਕਿੰਨੋ ਹੈ, ਜੋ ਸਾਡੇ Punjab ਦੇ ਕਿਸਾਨਾਂ ਦਾ ਰੁਲ ਰਿਹਾ ਇਸ ਵੇਲੇ, ਜਿਸ ਵਿੱਚ ਵਿਟਾਮਿਨ ਸੀ ਬਹੁਤ ਭਰਪੂਰ ਮਾਤਰਾ ਵਿੱਚ ਹੈ। ਜੇ ਕਿਤੇ ਇਹਦੀ ਜਗ੍ਹਾ ਕਿੰਨੋ ਪੰਜ ਰੁਪਏ ਪ੍ਰਤੀ ਕਿੰਨੋ ਦੇ ਹਿਸਾਬ ਨਾਲ ਦੇ ਕੇ ਕਿਸਾਨਾਂ ਦਾ ਕਿੰਨੋ ਸਪਲਾਈ ਕੀਤਾ ਜਾਏ, ਤਾਂ ਸਾਡੇ ਆਪਣੇ ਕਿਸਾਨਾਂ ਨੂੰ ਇਹਦਾ ਲਾਭ ਮਿਲੇਗਾ ਔਰ ਬੱਚਿਆਂ ਨੂੰ ਨੂੰ ਹੋਰ ਪੌਸ਼ਟਿਕ ਖੁਰਾਕ ਮਿਲੇਗੀ, ਕੇਲੇ ਨਾਲੋਂ ਕਿਤੇ ਵਧੀਆ ਖੁਰਾਕ ਮਿਲੇਗੀ। ਇਸ ਲਈ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਉਹ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰੇ। ਵਧੀਆ ਫੈਸਲਾ ਕੀਤਾ ਫਲ ਦੇਣ ਦਾ, ਪਰ Punjab ਦਾ ਫਲ ਦੇ ਕੇ Punjab ਦੇ ਕਿਸਾਨਾਂ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ। ਦੋਸਤੋ, ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਵਿੱਚ ਕੇਲੇ ਦੇਣ ਦਾ ਫੈਸਲਾ ਕੀਤਾ ਹੈ। ਇਹ ਚੰਗਾ ਫੈਸਲਾ ਹੈ, ਪਰ ਕੇਲਿਆਂ ਦੇ ਕੇਲਿਆਂ ਦਾ ਰੇਟ ਬਹੁਤ ਹਾਈ ਤੈਅ ਕੀਤਾ ਗਿਆ ਹੈ। ਦੂਜੇ ਪਾਸੇ Punjab ਵਿੱਚ ਬਹੁਤ ਹੀ ਵਧੀਆ ਇੱਕ ਫਲ ਕਿੰਨੋ ਹੈ, ਜੋ ਸਾਡੇ Punjab ਦੇ ਕਿਸਾਨਾਂ ਦਾ ਰੁਲ ਰਿਹਾ ਇਸ ਵੇਲੇ, ਜਿਸ ਵਿੱਚ ਵਿਟਾਮਿਨ ਸੀ ਬਹੁਤ ਭਰਪੂਰ ਮਾਤਰਾ ਵਿੱਚ ਹੈ। ਜੇ ਕਿਤੇ ਇਹਦੀ ਜਗ੍ਹਾ ਕਿੰਨੋ ਪੰਜ ਰੁਪਏ ਪ੍ਰਤੀ ਕਿੰਨੋ ਦੇ ਹਿਸਾਬ ਨਾਲ ਦੇ ਕੇ ਕਿਸਾਨਾਂ ਦਾ ਕਿੰਨੋ ਸਪਲਾਈ ਕੀਤਾ ਜਾਏ, ਤਾਂ ਸਾਡੇ ਆਪਣੇ ਕਿਸਾਨਾਂ ਨੂੰ ਇਹਦਾ ਲਾਭ ਮਿਲੇਗਾ ਔਰ ਬੱਚਿਆਂ ਨੂੰ ਨੂੰ ਹੋਰ ਪੌਸ਼ਟਿਕ ਖੁਰਾਕ ਮਿਲੇਗੀ, ਕੇਲੇ ਨਾਲੋਂ ਕਿਤੇ ਵਧੀਆ ਖੁਰਾਕ ਮਿਲੇਗੀ। ਇਸ ਲਈ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਉਹ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰੇ। ਵਧੀਆ ਫੈਸਲਾ ਕੀਤਾ ਫਲ ਦੇਣ ਦਾ, ਪਰ Punjab ਦਾ ਫਲ ਦੇ ਕੇ Punjab ਦੇ ਕਿਸਾਨਾਂ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ। ਦੋਸਤੋ, ਪੰਜਾਬ ਸਰਕਾਰ ਨੇ ਸਕੂਲਾਂ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਵਿੱਚ ਕੇਲੇ ਦੇਣ ਦਾ ਫੈਸਲਾ ਕੀਤਾ ਹੈ। ਇਹ ਚੰਗਾ ਫੈਸਲਾ ਹੈ, ਪਰ ਕੇਲਿਆਂ ਦੇ ਕੇਲਿਆਂ ਦਾ ਰੇਟ ਬਹੁਤ ਹਾਈ ਤੈਅ ਕੀਤਾ ਗਿਆ ਹੈ। ਦੂਜੇ ਪਾਸੇ Punjab ਵਿੱਚ ਬਹੁਤ ਹੀ ਵਧੀਆ ਇੱਕ ਫਲ।